ਭੱਟੀ, ਮੇਰੇ ਘਰਦਿਆਂ ਨੇ ਮੇਰਾ ਮੰਗਣਾ ਕਿਤੇ ਹੋਰ ਕਰਤਾ, ਆਪਣਾ ਵਿਆਹ ਨਹੀਂ ਹੋ ਸਕਦਾ, ਮੈਂ ਮਜਬੂਰ ਆ।
ਮੈਂ ਤੇਰੀ ਮਜਬੂਰੀ ਸਮਝ ਸਕਦਾ, ਪਰ ਤੂੰ ਵਰੀ ਤਾਂ ਮੇਰੀ ਦੁਕਾਨ ਤੋਂ ਲੈ ਸਕਦੀ ਆ ਨਾ? ਨਾ ਨਾ ਕਰੀ, ਤੈਨੂੰ ਮੇਰੀ ਸਹੁੰ ਲੱਗੇ।
ਮੇਰੀ ਗੱਲ ਸੁਣ ਲੈ, ਵਰੀ ਦੇ ਸੂਟ ਨਾ ਬਹੁਤ ਸਸਤੇ ਲੈਣੇ ਆ। ਉਹ ਟਾਈਮ ਕਿਤੇ ਮੂੰਹ ਟੱਟ ਕੇ ਬਹਿ ਜਾ, ਆਹ ਲੈਣਾ ਆਹ ਲੈਣਾ, ਡੂਢ ਸੌ ਤੋਂ ਵੱਧ ਸੂਟ ਨਹੀਂ ਦਵਾਉਂਦਾ।
ਚੰਗਾ ਬਾਈ। ਅ, ਬਾਈ ਮੈਂ ਆਹ ਦੁਕਾਨ ਕਹਿੰਦੀ ਸੀ, ਕਹਿੰਦੇ ਇਹਨਾਂ ਦੇ ਕੱਪੜਾ ਬਹੁਤ ਸਸਤਾ ਹੈਗਾ।
ਹਾਂ। ਤੂੰ ਮੇਰੀ ਗੱਲ ਸੁਣ, ਕਮਲ ਨਾ ਮਾਰ, ਕਿੰਨਾ ਲੀੜਾ ਤਾਂ ਇਹਨਾਂ ਨੇ ਪੁਤਲਿਆਂ ਨੂੰ ਚੜਾ ਛੱਡਿਆ ਆ, ਸ਼ੀਸ਼ੇ ਸ਼ੂਸ਼ੇ ਲੱਗੇ, ਵਧੀਆ ਨਹੀਂ ਹੁੰਦੀਆਂ ਦੁਕਾਨਾਂ, ਮਹਿੰਗਾ ਕੰਮ ਆ।
ਬਾਈ ਤੇ ਇੱਕ ਵਾਰੀ ਆ ਤਾਂ ਸਹੀ, ਇਹਨੂੰ ਕਿਵੇਂ ਦੱਸਾਂ ਵੀ ਇਹ ਭੱਟੀ ਦੀ ਦੁਕਾਨ ਆ, ਭੱਟੀ ਨਾਲ ਮੇਰੀ ਸਾਰੀ ਗੱਲ ਹੋਈ ਵੀ ਆ। ਬਾਈ ਆ ਜਾ।
ਤੂੰ ਮੇਰੀ ਚੰਗਾ ਚੱਲ।
ਆ ਜਾ, ਆ ਜਾ ਬਾਈ, ਆ ਜਾ ਬਾਈ, ਆਹੀ ਆ ਦੁਕਾਨ। ਆ ਜਾ ਬਾਈ।
ਆ ਲਓ ਜੀ, ਲੋਕਾਂ ਲਈ ਦਸ ਹਜ਼ਾਰ ਆ, ਤੁਹਾਡੇ ਲਈ ਸਿਰਫ ਸੱਤ ਹਜ਼ਾਰ ਦਾ।
ਕਿੰਨੇ ਦਾ?
ਸੱਤ ਹਜ਼ਾਰ ਦਾ।
ਅਗ ਦੇਖੀ ਕੁੜ ਕੇ ਸੱਤ ਲਿਖੇ।
ਹਾਂ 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 ਬਾਈ, ਸੱਤ ਹਜ਼ਾਰ ਹੀ ਆ, ਸੱਤ ਹਜ਼ਾਰ ਪੰਜਾਹ।
ਮੈਂ ਤਾਂ ਚਾਹਣਾ ਤੁਸੀਂ ਆਹ ਪਾਓ, ਆਹ ਤੁਹਾਡੇ ਬਾਹਲਾ ਜਚੂਗਾ, ਦੇਖੋ।
ਸਾਨੂੰ ਲੁੱਟੀ ਕਾਹਤੋਂ ਜਾਨਾ?
ਜਿਹੜਾ ਤੂੰ ਮੈਨੂੰ ਪਿਆਰ ਚ ਇੰਨੇ ਸਾਲ ਲੁੱਟਦੀ ਰਹੀ, ਅੱਜ ਸਾਰਾ ਬਦਲਾ ਲਾਉਂਗਾ। ਆ ਲਓ ਭਾਜੀ, ਦੇਖੋ, ਬਹੁਤ ਸੋਹਣਾ ਲੱਗੂਗਾ।
ਲੈ ਲਓ ਬਾਈ, ਸਸਤਾ ਹੀ ਆ।
哎呦我的妈！